ਬਾਈ ਸਿੱਧੂ ਮੂਸੇ ਵਾਲੇ ਦਾ ਗਾਣਾ ਤਾਂ ਸੁਣਿਆ ਹੋਊਗਾ, ਇੰਜਨ 8 ਸਿਲੰਡਰ ਦਾ ਜਿਹੜਾ ਧਰਤੀ ਪੱਟ ਦਿੰਦਾ। ਅੱਜ ਉਹ ਟਰੈਕਟਰ ਹੀ ਲੱਭ ਲਿਆ ਆਪਾਂ। ਵੈਸੇ ਤਾਂ ਬਾਈ ਗੱਡੀ ਦੀ ਗੱਲ ਕਰਦਾ ਹੁੰਦਾ, ਅੱਜ ਟਰੈਕਟਰ ਵੀ ਮਿਲ ਗਿਆ 8 ਸਿਲੰਡਰ, 370 HP ਦਾ ਜਿਹੜਾ ਟਰੈਕਟਰ ਆ ਇਹ। ਤੇ ਬਾਈ ਕਿਸ ਕੰਮ ਵਾਸਤੇ ਯੂਜ਼ ਕਰਦੇ ਆ, ਇਹ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇਹ ਵੱਖਰੇ ਤਰੀਕੇ ਦਾ ਇੱਕ ਟਰੈਕਟਰ ਤਿਆਰ ਕੀਤਾ ਹੈਗਾ। ਆਪਾਂ ਇਸ ਟਾਈਮ ਗੋਹਾਣਾ ਖੜੇ ਆਂਗੇ, ਹਰਿਆਣਾ ਦੇ ਵਿੱਚ ਪੈ ਜਾਂਦਾ। ਤੇ ਬਾਈ ਵਿਕਰਮ ਨਾਲ ਗੱਲਬਾਤ ਕਰਦੇ ਆ, ਮਿਲਾਉਣੇ ਆ। ਕੀ ਹਾਲ ਹੈ ਬਾਈ ਜੀ?
बढ़िया भाई जी।
ਔਰ ਠੀਕ ਹੈ?
बिल्कुल बढ़िया।
ਬਾਈ ਹਿੰਦੀ 'ਚ ਗੱਲ ਕਰੂਗਾ, ਹਰਿਆਣਵੀ 'ਚ ਗੱਲ ਕਰੂਗਾ, ਮੈਂ ਪੰਜਾਬੀ 'ਚ ਗੱਲਬਾਤ ਕਰੂੰਗਾ, ਹਨਾ ਬਾਈ? ਜਿਵੇਂ ਮੈਂ ਗੱਲ ਕੀਤੀ ਸੀ ਬਾਈ ਸਿੱਧੂ ਮੂਸੇ ਵਾਲੇ ਦਾ, ਤੁਸੀਂ ਵੀ ਗਾਣਾ ਸੁਣਿਆ ਹਨਾ?
हाँ।
ਅੱਜ ਤਾਂ ਗੱਲ ਸੱਚ ਹੀ ਹੋ ਗਈ। ਉਹਨਾਂ ਨੇ ਤਾਂ ਚਲੋ ਜੀ ਵੈਗਨ ਦਾ ਗੱਲ ਕੀਤੀ ਸੀਗੀ, ਤੇ ਅੱਜ ਆਪਾਂ ਟਰੈਕਟਰ ਵੀ ਲੱਭ ਲਿਆ 8 ਸਿਲੰਡਰ। ਆਹ ਦੇਖ ਸਕਦੇ ਹੋ, ਇਹ V8 engine ਜਿਹਨੂੰ ਆਪਾਂ ਕਹਿ ਦਿੰਨੇ ਆ, ਤੇ ਉਹ ਹੈਗਾ। ਤੇ ਬਾਈ ਇਹ ਐਡਾ ਵੱਡਾ ਇੰਜਨ ਕਿਸ ਚੀਜ਼ ਵਾਸਤੇ ਵਰਤ ਰਹੇ ਹੋ ਤੁਸੀਂ?
देखो, आपके गाने वाली ही बात मैं बड़ी कर देता हूँ। ਇੰਜਨ 8 ਸਿਲੰਡਰ ਦਾ ਧਰਤੀ ਪੱਟਦਾ ਫਿਰੇ ਯਾਰ, ये धरती फाड़ने के लिए बना रखा है।
ਧਰਤੀ ਪੱਟਦੇ ਇਹਦੇ ਨਾਲ?
<laughs> है।
क्या बात
तो बेसिकली क्या होता है, जैसे खेतों में हमें पाइपलाइन दबानी होती है, एक खेत से दूसरे खेत तक पानी ले जाना होता है, क्यों हर जगह तो अच्छा पानी नहीं मिलता।
ਹਾਂ ਬਾਈ।
ठीक है, तो किसान क्या करता है, अपने खेत से, उसका एक खेत यहाँ तो एक खेत वहाँ, तो वहाँ तक अपना पाइपलाइन दबा के ले जाता है पानी वो।
ਠੀਕ ਹੈ।
तो उस पाइपलाइन की खुदाई करता है, ट्रेंचिंग बोलते हैं जिसको हम इंग्लिश में।
ਠੀਕ ਹੈ, ਜਿਹਨੂੰ ਆਪਾਂ ਕਹਿ ਲਈਏ ਵੀ ਝਰੀ ਮਾਰਦੇ ਆ, ਪਾਈਪ ਲਾਈਨ ਵਿਛਾਉਣੇ ਆ, ਤਾਂ ਉਹਦੇ ਵਾਸਤੇ ਹੈਗਾ। ਤੇ ਇਹਦੇ ਵਿੱਚ ਮਿੱਤਰੋ ਤੁਹਾਨੂੰ 370 HP ਦਾ ਜਿਹੜਾ ਇਹਦੇ ਚ ਤੁਹਾਨੂੰ ਇੰਜਨ ਮਿਲ ਜੂਗਾ। ਬਾਈ ਇਹ ਇੰਜਨ ਕਿਹੜੀ ਚੀਜ਼ ਦਾ ਹੈਗਾ? ਇਹੋ ਜਿਹੇ ਇੰਜਨ ਕਿੱਥੇ ਮਿਲ ਜਾਂਦੇ ਆ ਇਹ ਤੁਹਾਨੂੰ?
ये वैसे तो मायापुरी से उठा रखे हैं हमने इंजन ये।
हाँ जी भाई।
बाकी ये टाटरा गाड़ी आती है मिलिट्री में, जो टैंक को लोड करके ले जाती है।
ਅੱਛਾ, ਵੱਡੇ ਵੱਡੇ ਟਾਇਰ ਪਾਏ ਹੁੰਦੇ ਜਿਹਨਾਂ ਦੇ।
हाँ, तो उस चीज़ का है, उस गाड़ी का इंजन है।
ਬਾਈ ਜੇ ਇਹ ਹੈਗਾ ਟਰੈਕਟਰ ਦਾ ਇੰਜਨ ਮੰਨ ਲਓ ਬਣ ਗਿਆ ਹਨਾ, ਇਹ V8 ਆ, ਅੱਠ ਪਿਸਟਨ ਚੱਲ ਰਹੇ ਇਹਦੇ ਵਿੱਚ ਹਨਾ, ਚਾਰ ਇੱਧਰਲੀ ਸਾਈਡ, ਚਾਰ ਇੱਧਰਲੀ ਸਾਈਡ, 370 HP ਦਾ।
जी।
ਬਈ ਤੇਲ ਦੀ ਖਪਤ ਤਾਂ ਮੈਨੂੰ ਲੱਗਦਾ ਸੂਤੇ ਮਾਰਦਾ ਹੋਊ ਇਹ।
तेल तो ज़्यादा ही लेता है, खैर ये एक घंटे में 25 से 30 लीटर आराम से ले लेता है।
ਤੇ ਪਰ ਕੰਮ ਵੀ ਉਨਾ ਹੀ ਕਰਦਾ?
काम भी उतना करता है। जैसे कि हमारे पास छोटी मशीनें भी हैं।
ਜਿਸ ਜਿਵੇਂ 65, 75 ਹਾਰਸ ਪਾਵਰ ਦਾ ਟਰੈਕਟਰ ਯੂਜ਼ ਕਰਦੇ ਹੋ ਤੁਸੀਂ? 60।
हाँ, जैसे हम सोनालिका 60 है हमारा, जो हम बंदे को कहते हैं कि आप सोनालिका 60 लो, उस पर मशीन कामयाब है। हमारी फर्स्ट रेफरेंस रहती है अपनी सोनालिका 60 की। तो जैसे अपनी सोनालिका 60 पर हमारे पास एक प्रीत पर भी है मशीन। तो वो क्या है, एक किले की खुदाई में लगभग 15 से 20 मिनट ले लेती है।
ਇੱਕ ਕਿੱਲੇ ਦੇ ਵਿੱਚ ਜੇ ਲੰਬਾਈ ਚ ਝਰੀ ਮਾਰਨੀ ਹੋਵੇ ਤਾਂ ਜਿਹੜਾ ਪ੍ਰੀਤ ਟਰੈਕਟਰ ਦੀ ਸੋਨਾਲੀਕਾ ਦੀ ਗੱਲ ਕਰ ਰਿਹਾ, ਉਹ 15 ਤੋਂ 20 ਮਿੰਟ ਲੈ ਜਾਂਦਾ ਝਰੀ ਮਾਰਨ ਦਾ।
हाँ।
ਤੇ ਇਹ ਬਾਈ?
ये 3 से 4 मिनट में कर देता है वही काम को।
3 ਤੇ 4 ਮਿੰਟ ਦੇ ਵਿੱਚ ਇਹ ਕੰਮ ਨਿਬੇੜ ਦਿੰਦਾ। ਤੇ ਬਾਈ ਜ਼ੋਰ ਤਾਂ ਬਹੁਤ ਲੱਗਦਾ ਉਹ ਕਿ ਮਹਿਸੂਸ ਹੀ ਨਹੀਂ ਕਰਦਾ ਇਹ?
इसका जो मेन जोर है, ये पीछे खुदाई में ही दे रखा है हमने, जो ट्रेंचिंग में। बाकी दाब तो मानता ही नहीं भाई।
ਅੱਛਾ, ਬਾਈ ਨੇ ਬਹੁਤ ਗੱਲਾਂ ਦੱਸੀਆਂ। ਆਹ ਦੇਖੋ ਕਿੱਡਾ ਵੱਡਾ ਸਿਸਟਮ ਜੁਗਾੜ ਫਿੱਟ ਕੀਤਾ ਹੋਇਆ ਆ। ਅਗਲਾ ਹਿੱਸਾ ਹੈਗਾ ਜਿਹੜਾ ਊਂ ਵੈਸੇ 4x4 ਦਾ ਸੀਗਾ, ਇਹਨਾਂ ਨੇ ਐਕਸਲ ਕੱਢ ਰੱਖੇ ਹੈਗੇ, ਨਾਰਮਲ ਇਹਨੂੰ ਟਰੈਕਟਰ ਨੂੰ ਮਤਲਬ 4 ਵੀਲ ਜਿਹਦਾ ਦਿੱਖ ਦਿੱਤੀ ਵੀ ਆ। ਅੱਛਾ, ਇੱਕ ਬਾਈ ਇਹਦੇ ਜਿਹੜੇ ਪਿਛਲੇ ਖਚਾਈ ਆ ਟਾਇਰਾਂ ਦੀ, ਉਹ ਕਾਹ ਤੇ ਕੀਤੀ ਹੋਈ ਤੁਸੀਂ?
पीछे वाले टायर्स बेल्ट से चलते हैं इसके आगे।
ਕਿੱਥੇ ਵੀਰੇ ਬੈਲਟ? ਅੱਛਾ, ਆਹ ਬੈਲਟ।
हाँ, टाइमिंग पुली पे हमने पुली चढ़ा रखी है और बेल्ट से इसकी जो टायर में चाल है वो दे रखी है।
ਉਹ ਇੱਕ ਦੇਣ ਦਾ ਕੀ ਕਾਰਨ ਹੈ?
इंजन बहुत पावरफुल हो गया ना, ये जोर ज्यादा हो गया। हालांकि गियर इसमें बेलारूस के बाइलार्स का ही लगा रखा है हमने।
ਅੱਛਾ, ਪਿੱਛੇ ਗੇਅਰ ਬਾਈਲਾਰਸ ਦਾ ਹੀ ਲਾ ਰੱਖਿਆ।
बाइलार्स का गियर है।
ਠੀਕ ਆ, ਆਹ ਦੇਖ ਲਓ ਤੁਸੀਂ, ਗੇਅਰ ਜਿਹੜਾ ਬਾਈਲਾਰਸ ਦਾ ਹੀ ਆ, ਆਹ ਨਿਸ਼ਾਨੀ ਆ ਇਹਦੀ ਬੈਲਾਰੂਸ ਦੀ। ਤੇ ਬਾਕੀ ਕਹਿੰਦਾ ਜਿਹੜੀ ਟਾਇਰਾਂ ਦੀ ਖਿਚਾਈ ਅਸੀਂ ਸਿੱਧੀ ਬੈਲਟ ਤੋਂ ਕਰ ਰੱਖੀ ਅੱਗੇ ਪੁਲੀ ਤੋਂ। ਤੇ ਇਹਦਾ ਦੇਣ ਦਾ ਕਾਰਨ ਵੀ ਇਹਦੀ ਪਾਵਰ ਵੱਧ ਜੇ ਪੀਟੀਓ ਦੀ।
इंजन की पावर ज़्यादा है। हालांकि गियर बॉक्स बहुत हैवी है, पर इस हिसाब से ये कम ही पड़ता।
ਵੀ ਤੋੜ ਨਾ ਦੇਵੇ।
तोड़ ना दे। जैसे बाई चांस कई बार ज़्यादा जोर लग गया, डोले पे चढ़ा रहे हैं हम इसको, तो जोर लग जाता है कई बार, तो बेल्ट स्लिप ਗੇਅਰ ਬਚ।
ਸਲਿੱਪ ਦੇ ਜਾਂਦੀ ਹੈ, ਵੀ ਗੇਅਰ ਬਚ ਜਾਂਦਾ ਹੈ। ਨਹੀਂ ਤਾਂ ਉਹਨੇ ਵੱਟ ਦੇ ਦੇਣਾ।
ਹਾਂ।
ਖਤਮ ਕਰ ਦੂਗਾ।
खत्म कर देगा।
ਬਿਲਕੁਲ। ਤੇ ਬਈ ਐਡਾ ਵੱਡਾ ਟਰੈਕਟਰ ਆ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ, ਆਹ ਤੇਲ ਵਾਲੀ ਟੈਂਕੀ ਇੰਨੀ ਫਿਰ ਤੇਲ ਦੀ ਟੈਂਕੀ ਆ ਕਿੱਧਰ ਦੇ ਮੈਂ ਭਾਲਾਂ?
नहीं नहीं, ये तो हाइड्रोलिक है। हाइड्रोलिक। वो चलो आप ढूंढ दो। हाँ।
ਲੈ ਵੀ ਆਪਾਂ।
ये टूल बॉक्स हो गया।
ਇਹ ਤਾਂ ਮੂਹਰੇ ਵੇਟ ਆ ਗਿਆ।
हाँ, टूल है इसमें।
ਟੂਲ ਹੈ?
हाँ।
ਬਈ ਤੁਸੀਂ ਦੱਸ ਦਿਓ, ਸਾਨੂੰ ਸਮਝ ਨਹੀਂ ਲੱਗਣੀ।
वो देखो, आपको आके ढूंढना ही पड़ेगा, वो मैं नहीं बता पाऊंगा।
ਨਹੀਂ ਬਤਾ ਪਾਏਂਗੇ?
<laughs> जो वीडियो देख रहे हो, आके ढूंढ ले।
ਹਾਂ, ਇਹ ਬਾਈ ਕਹਿੰਦਾ ਸੀਕ੍ਰੇਟ ਰੱਖ ਦਿੰਨੇ ਆ ਲੈ।
हाँ, ये सीक्रेट रख देते हैं।
ਆਹ ਦੇਖ ਲਓ, ਦੱਸ ਦਿਓ ਵੀ ਇਹਦੇ ਤੇ ਇੱਧਰ ਵੀ ਦੇਖ ਲਓ, ਉੱਧਰ ਵੀ ਦੇਖ ਲਓ, ਤੁਹਾਨੂੰ ਤੇਲ ਵਾਲੀ ਟੈਂਕੀ ਨਹੀਂ ਮਿਲਣੀ। ਬਾਈ ਕਿਤੇ ਡਰਮ ਤਾਂ ਨਹੀਂ ਰੱਖਣਾ ਪੈਂਦਾ, ਤੇਲ ਹੀ ਬਾਹਲਾ ਪੀਂਦਾ ਹੋਵੇ ਵੀ ਮੌਕੇ ਤੇ ਚਲਾਉਣੇ ਹੁਣ ਡਰਮ ਰੱਖ ਦਿੰਦੇ ਹੋਵੋਗੇ।
600-700 लीटर की कैपेसिटी है इसकी तेल की।
ਮਤਲਬ 600 700 ਦੋ ਦਿੱਤੇ ਹੋਏ ਆ ਇਹਦੇ ਵਿੱਚ ਹੀ?
और दो डीजल टैंक है इसमें। हाँ।
ਕਿਆ ਬਾਤ ਹੈ। ਬਾਕੀ ਵੀ ਤਾਮਜਾਮ ਬਹੁਤ ਵੱਡਾ ਬਣਾ ਰੱਖਿਆ ਹੈਗਾ ਇਹਦੇ ਵਿੱਚ। ਤੇ ਆਹ ਦੋ ਏਅਰ ਕਲੀਨਰ ਦਿੱਤੇ ਆ, ਦੋ ਟਰਬੋ ਆ, ਚਾਰ ਸਿਲੰਡਰ ਵਾਸਤੇ ਇੱਕ ਇੱਧਰ ਟਰਬੋ ਦਿੱਤੀ ਵੀ ਆ, ਚਾਰ ਵਾਸਤੇ ਉੱਧਰ, ਤੇ ਡਬਲ ਸਲੈਂਸਰ ਆ। ਜਦੋਂ ਚੱਲਦਾ ਤੇ ਟਰੱਕ ਤੋਂ ਭਾਰੀ ਖਤਰਨਾਕ ਆਵਾਜ਼ ਉਹ ਦਿੰਦਾ ਹੈਗਾ। ਤੇ ਬਾਕੀ ਆ ਤੁਸੀਂ ਪਿੱਛੇ ਮਸ਼ੀਨ ਦੇਖ ਸਕਦੇ ਹੋ ਕਿੱਡੀ ਪਾਈ ਵੀ ਆ। ਤੇ ਜਿਹੜਾ ਇੱਕ ਕਿੱਲੇ ਦਾ 3 ਤੋਂ 4 ਮਿੰਟਾਂ ਦੇ ਵਿੱਚ ਇੱਕ ਕਿੱਲੇ ਦੀ ਲਾਮ ਆ, ਜੇ ਝਰੀ ਮਾਰਨੀ ਆ ਤਾਂ 3 ਤੋਂ 4 ਮਿੰਟਾਂ ਦੇ ਵਿੱਚ ਨਿਬੇੜ ਦਿੰਦਾ।
हाँ, 3-4 ਮਿੰਟ।
ਬਾਕੀ ਪਾਵਰ ਆ ਜਿਹੜੀ 370 HP ਦੀ ਬਹੁਤ ਬਣ ਜਾਂਦੀ ਹੈਗੀ। ਤੇ ਆ ਇਹਦੇ ਏਅਰ ਕਲੀਨਰ ਤੁਹਾਨੂੰ ਮੈਂ ਦਿਖਾਈ ਦਿੱਤੇ ਆ, ਇੰਜਨ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਫਿਰ ਬਾਈ ਖਰਚਾ ਕਾਫੀ ਆ ਗਿਆ ਹੋਣਾ ਕਿ ਲਾਏ ਨਹੀਂ ਐਸਟੀਮੇਟ ਤੁਸੀਂ?
नहीं, ये तो हम बनाते भी हैं ना, जैसे ये हम 25 लाख में तैयार करते हैं।
ਇਹਦੇ ਨਾਲ ਦਾ ਵੀਰੇ?
हाँ।
ਇਹਦੇ ਨਾਲ ਦਾ?
हाँ।
ਇਹ ਇੰਜਨ ਨਾਲ ਦਾ?
हाँ, जो इस
ਬਾਈ ਦਾ KBP tractors ਤੁਸੀਂ ਦੇਖਿਆ ਹੋਊਗਾ ਹਨਾ, KBP tractors ਦੇ ਨਾਂ ਤੇ YouTube channel ਆ, ਉਹਦੇ ਤੇ ਬਾਈ ਨੇ ਬੈਲਾਰੂਸ ਵੀ ਤਿਆਰ ਕੀਤਾ, ਉਹ ਪਿੱਛੇ ਖੜਾ ਤੁਸੀਂ ਦੇਖ ਸਕਦੇ ਹੋ, ਉਹਦੀ ਵੀਡੀਓ ਪਾਈ ਆ। ਇਸ ਤੋਂ ਇਲਾਵਾ ਜਿਵੇਂ ਆਹ ਮਸ਼ੀਨਾਂ ਤਿਆਰ ਕਰਦੇ ਟਰੈਕਟਰ ਮਗਰ ਪੈਣ ਵਾਲੀਆਂ, ਤੇ ਜਾਂ ਜਿਵੇਂ ਐਵੇਂ ਦਾ ਤਿਆਰ ਕਰਾਉਣਾ ਤਾਂ ਇਹ ਵੀ ਤਿਆਰ ਕਰ ਦਿੰਦੇ ਆ। ਦੇਖੋ ਤੁਸੀਂ ਹਨਾ, ਤੇ ਇੱਧਰ ਤੇ ਬਹੁਤ ਜ਼ਬਰਦਸਤ ਚੀਜ਼ ਬਣਾਈ ਆ। ਤੇ ਇੱਕ ਚੀਜ਼ ਬਾਈ ਕਹਿੰਦਾ ਵੀ ਸਾਡੇ ਕੋਲੇ ਆਹ ਦੇਖੋ ਮਿਨੀ JCB ਆ, ਇਹਨੂੰ ਬੁੱਲ ਵਾਲਿਆਂ ਦਾ ਆਹ ਲੱਗਿਆ ਹੋਇਆ ਬਾਈ ਹਨਾ, ਬੱਕਟ ਵਗੈਰਾ। ਤੇ ਇਹ ਵੀ ਸੇਲ ਵਾਸਤੇ ਆ?
हाँ, ये फॉर सेल है। महिंद्रा 265 रहने वाला ट्रैक्टर अपना DI।
ਠੀਕ ਹੈ।
24 मॉडल ट्रैक्टर हो गया है, 4-5 घंटे चला हुआ है।
4-5 ਘੰਟੇ ਚੱਲੇ ਹੋਏ। ਇਹਨੂੰ JCB ਬਣਾ ਸਕਦੇ ਹੋ, ਅਗਲਾ ਲੋਡਰ ਅੱਗੇ ਲਾਉਣਾ ਪਊਗਾ। ਇਹ ਮਤਲਬ ਇੰਨਾ ਇੰਨਾ ਕੰਪਲੀਟ ਆ। ਜੇ ਕਿਸੇ ਨੇ ਲੈਣਾ ਹੋਇਆ ਤਾਂ ਬਾਈ ਦਾ ਮੈਂ ਨੰਬਰ ਦੇ ਦੂੰ, ਮੇਰੇ ਤੋਂ ਲੈ ਲਿਓ ਤੁਸੀਂ ਨੰਬਰ, ਜੇ ਕਿਸੇ ਨੇ ਇਹ ਲੈਣਾ ਹੋਇਆ। ਕਿੰਨੇ ਕੁ ਤੱਕ ਦਾ ਆਈਡੀਆ ਕੋਈ ਹੈ?
वो बात कर रहे हैं।
ਮਤਲਬ ਮੌਕੇ 'ਤੇ ਹੋ ਜਾਏਗਾ?
मौके पे हो जाएगा।
ਠੀਕ ਹੈ ਬਾਈ। ਬਾਕੀ ਮਿੱਤਰੋ, ਆ ਗੱਲ ਵਾਕਈ ਸੱਚ ਹੋ ਗਈ ਕਿ ਨਹੀਂ, ਦੱਸਿਓ ਬਾਈ ਹਨਾ। ਇੱਕ ਤਾਂ ਧਰਤੀ ਪੱਟਦਾ, ਇੱਕ ਇੰਜਣ 8 ਸਿਲੰਡਰ ਵਾਲਾ ਹੋ ਗਿਆ, ਤੇ ਬਾਈ ਸਿੱਧੂ ਮੂਸੇ ਵਾਲੇ ਨੇ ਵੀ ਗਾਣਾ ਗਾਇਆ ਹਨਾ। ਤੇ ਇਹ ਗੱਲ ਅੱਜ ਬਾਈ ਸੱਚੀ ਅਸੀਂ ਅੱਖੀਂ ਦੇਖ ਲਈ ਆ, ਧਰਤੀ ਵੀ ਪੱਟਦਾ ਤੇ 8 ਸਿਲੰਡਰ ਵਾਲਾ ਇੰਜਣ। ਤੇ ਬਾਕੀ ਦੱਸਿਓ ਵੀ ਕਿਵੇਂ ਲੱਗਿਆ ਇਸ ਨੂੰ ਐਡਾ ਟਰੈਕਟਰ ਕਮੈਂਟ ਕਰਕੇ। ਧੰਨਵਾਦ ਜੀ।